ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋਨੂ ਮੰਗਲੀ ਪੇਜ ਦੇ ਨਾਲ ਜੁੜੇ ਸਾਰੇ ਮਿੱਤਰ ਪਿਆਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਤੇ ਆਪਾਂ ਖੜ੍ਹੇ ਹਾਂ ਹਿਮਾਚਲ ਪ੍ਰਦੇਸ਼ ਦੇ ਵਿੱਚ। ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਬੱਦਲਾਂ ਨੇ ਪਹਾੜਾਂ ਨੂੰ ਢੱਕਿਆ ਪਿਆ। ਐਂ ਲੱਗਦਾ ਜਿਵੇਂ ਬੱਦਲ ਪਹਾੜਾਂ ਨੂੰ ਮਿਲਣ ਲਈ ਆਏ ਹੋਣ। ਹਿਮਾਚਲ ਪ੍ਰਦੇਸ਼ ਦੀਆਂ ਖੂਬਸੂਰਤ ਵਾਦੀਆਂ ਦੇ ਵਿੱਚ ਟਾਈਮ ਸਵੇਰੇ 7:30 ਵਜੇ ਦਾ। ਸਾਹਮਣੇ ਪਹਾੜਾਂ ਦੇ ਉੱਪਰ ਧੁੰਦ ਹੀ ਧੁੰਦ ਦਿਖ ਰਹੀ ਹੈ। ਪੰਜਾਬ 'ਚ ਇਹਨੂੰ ਧੁੰਦ ਕਹਿੰਦੇ ਆ, ਇੱਧਰ ਆਪਾਂ ਇਹਨੂੰ ਬੱਦਲ ਵੀ ਕਹਿ ਸਕਦੇ ਹਾਂ। ਬੱਦਲ ਉਤਰੇ ਆ ਇੱਥੇ ਕਿ ਇਕੱਠੇ ਕੁ ਹੋ ਕੇ ਆਪਣਾ ਮੀਂਹ ਮੂੰਹ ਪਾ ਕੇ ਪਰੇ ਲੰਘ ਜਾਂਦੇ ਆ। ਕੱਲ੍ਹ ਸ਼ਾਮੀਂ ਆਪਾਂ ਨਾ ਲੁਧਿਆਣਿਓਂ ਤੁਰੇ ਸੀ। ਇਹ ਆਪਾਂ ਜਿੱਥੇ ਆ, ਇਹ ਮੇਨ ਰੋਡ ਤੋਂ ਹਟ ਕੇ ਹੈ। ਜਦੋਂ ਆਪਾਂ ਕਾਲਕਾ ਸ਼ਿਮਲਾ ਰੂਟ 'ਤੇ ਚੱਲੀਏ, ਧਰਮਪੁਰਾ ਲੰਘ ਕੇ ਆਉਂਦਾ ਇੱਕ ਕੁਮਾਰਹੱਟੀ। ਉੱਥੋਂ ਇੱਕ ਰਸਤਾ, ਆਪਾਂ ਪੁਲ ਨਹੀਂ ਚੜ੍ਹਨਾ, ਪੁਲ ਦੇ ਥੱਲੇ ਇੱਕ ਰਸਤਾ ਘੁੰਮ ਜਾਂਦਾ ਆ ਬੜੌਗ ਵੱਲ ਨੂੰ ਅਤੇ ਦੂਜਾ ਆ ਜਾਂਦਾ ਆ ਥੱਲੇ ਨੂੰ ਆਪਣੇ ਜਿਹੜਾ ਬੜੂ ਸਾਹਿਬ ਵਾਲੀ ਸਾਈਡ ਨੂੰ ਨਿਕਲ ਜਾਂਦਾ। ਉਸ ਰਸਤੇ 'ਤੇ ਅੱਗੇ ਜਾ ਕੇ, ਥੋੜ੍ਹਾ ਜਿਹਾ ਅੱਗੇ ਜਾ ਕੇ ਉਹ ਰਸਤਾ ਵੀ ਛੱਡ ਦੇਣਾ, ਫਿਰ ਮਹਾਰਿਸ਼ੀ ਮਾਰਕੰਡੇ ਯੂਨੀਵਰਸਿਟੀ ਆਉਂਦੀ ਹੈ। ਉਸ ਰੋਡ ਤੋਂ ਦੀ ਆਪਾਂ ਆ ਜਾਣਾ। ਯੂਨੀਵਰਸਿਟੀ ਲੰਘ ਕੇ ਉੱਥੋਂ ਆਪਾਂ ਥੱਲੇ ਨੂੰ ਉਹ ਰੋਡ ਵੀ ਛੱਡ ਕੇ ਫਿਰ ਜਮਾਂ ਹੀ ਪੇਂਡੂ ਲਿੰਕ ਰੋਡ, ਛੋਟੀ ਜਿਹੀ ਸੜਕ ਆ, ਸੀਖ ਭਾਰ ਉਤਰਾਈ ਆ। ਉੱਥੇ ਉਤਰ ਕੇ ਇੱਕ ਬਰਸਾਤੀ ਚੋਅ ਜਿਹਾ ਆਉਂਦਾ, ਉਹ ਲੰਘ ਕੇ ਫੇਰ ਚੜ੍ਹਾਈ ਚੜ੍ਹ ਕੇ ਅਤੇ ਇਹ ਆਪਣਾ ਘਰੇਲੂ ਰਿਹਾਇਸ਼, ਜਿਹਨੂੰ ਆਪਾਂ ਹੋਮ ਸਟੇਅ ਵੀ ਕਹਿ ਸਕਦੇ ਹਾਂ। ਇੱਥੇ ਕੱਟੀ ਸੀ ਰਾਤ। ਆਹ ਕਮਰੇ ਦਾ ਹਾਲ। ਇਹ ਉਸ ਘਰ ਦਾ ਬਾਹਰੀ ਦ੍ਰਿਸ਼ ਜਿੱਥੇ ਆਪਾਂ ਰਾਤ ਰਹੇ ਸੀ। ਤੇ ਆਹ ਦੇਖੋ ਪਹਾੜਾਂ ਦੇ ਵਿੱਚ ਹੋਈ ਖੇਤੀ। ਇਹ ਬੀਜੀ ਹੋਈ ਆ, ਕੀ ਆ ਯਾਰ ਇਹ? ਕਚਾਲੂ ਜਿਹਾ ਜਿਹਨੂੰ ਕਹਿੰਦੇ ਆਪਾਂ, ਅਰਬੀ ਜਿਹੇ ਟਾਈਪ ਹੁੰਦਾ ਉਹ ਹੈ। ਤੇ ਇੱਧਰ ਨਾਲ ਮੱਕੀ, ਵਿੱਚ ਸ਼ਿਮਲਾ ਮਿਰਚ। ਸ਼ਿਮਲਾ ਵੀ ਇੱਥੋਂ ਨੇੜੇ ਹੀ ਹੈ, ਇਸ ਕਰਕੇ ਸ਼ਿਮਲਾ ਮਿਰਚ ਵੀ ਬੀਜੀ ਵਾ। ਤੇ ਆਹ ਭਿੰਡੀਆਂ। ਤੇ ਆਹ ਅਗਲਾ ਪਿੰਡ ਦਾ ਦ੍ਰਿਸ਼, ਜਿਹੜੇ ਆਪਾਂ ਪਿੰਡ 'ਚ ਰਹਿ ਰਹੇ ਹਾਂ।
ਕਾਫੀ ਸੋਹਣਾ ਝਾਕਾ ਬਾਕਾ। ਤੇ ਆਹ ਪਿੱਛੇ ਦੇਖੋ ਕਿੰਨਾ ਸੋਹਣਾ ਦ੍ਰਿਸ਼ ਨਜ਼ਰ ਆ ਰਿਹਾ। ਤੇ ਇੱਧਰ ਜੇ ਆਪਾਂ ਦੇਖਦੇ ਆਂ, ਲੱਗਦਾ ਜਿੱਦਾਂ ਬੱਦਲ ਆਪ ਹੀ ਚੱਲ ਕੇ ਆਏ ਹੁੰਦੇ ਪਹਾੜਾਂ ਨੂੰ ਮਿਲਣ। ਇੱਧਰੋਂ ਘੁੰਮ ਕੇ ਹੁਣ ਆਪਾਂ ਚੱਲੀਏ ਆਪਣੇ ਕਮਰੇ ਵੱਲ ਨੂੰ, ਉਹ ਨਹਾ ਧੋ ਕੇ ਹੋਈਏ ਤਿਆਰ। ਤੇ ਸਾਹਮਣੇ ਕੁੱਤੇ ਕੰਮ ਕਰਨ ਵਾਲਾ ਕੁੱਤਾ। ਤੇ ਇੱਧਰ ਨੂੰ ਆਪਾਂ ਦੇਖੀਏ ਤੇ ਬੱਦਲਾਂ ਨੇ ਪਹਾੜਾਂ ਨੂੰ ਜਮਾਂ ਹੀ ਆਪਣੇ ਕਲਾਵੇ ਦੇ ਵਿੱਚ ਲਿਆ ਹੋਇਆ। ਇੱਥੋਂ ਐਂ ਕਰਕੇ ਥੱਲੇ ਇੱਧਰ ਨੂੰ ਵਲ ਕੇ ਤੇ ਉਹ ਸਾਹਮਣੇ ਆਪਣਾ ਕਮਰਾ ਤੇ ਆਪਣੇ ਸਾਧਨ। ਟਰੈਵਲਿੰਗ ਕੋਈ ਐਡੀ ਜ਼ਿਆਦਾ ਔਖੀ ਨਹੀਂ ਹੈਗੀ, ਵੈਸੇ ਹੀ ਇਹਨੂੰ ਮਹਿੰਗੀ ਬਣਾ ਤਾ ਵੀ ਵੱਡਾ ਬੁਲਟ ਹੋਣਾ ਚਾਹੀਦਾ ਤੁਹਾਡੇ ਕੋਲ, ਵਧੀਆ ਸਲੀਪਿੰਗ ਬੈਗ, ਹੋਰ ਲੱਤਾਂ ਬਾਹਾਂ 'ਤੇ ਲਾਉਣ ਵਾਲਾ ਸੰਦ ਸੇੜਾ। ਲੇਕਿਨ ਜੇ ਤੁਸੀਂ ਘੱਟ ਬਜਟ ਦੇ ਵਿੱਚ ਵੀ ਘੁੰਮਣਾ ਚਾਹੁੰਦੇ ਆ ਤਾਂ ਕੋਈ ਐਡੀ ਗੱਲ ਨਹੀਂ ਹੈਗੀ, ਘੁੰਮ ਸਕਦੇ ਆ। ਐਕਟਿਵਾ, ਪਲਟੀਨੇ ਵਗੈਰਾ ਸਾਰੇ ਪਾਸੇ ਆਉਂਦੇ ਜਾਂਦੇ ਆ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਬਸ ਮਨ ਦੇ ਵਿੱਚ ਹੋਣਾ ਚਾਹੀਦਾ ਵੀ ਅਸੀਂ ਯਾਰ ਘੁੰਮਣ ਆਏ ਹਾਂ, ਅਤੇ ਬਾਕੀ ਸਾਰੇ ਰਸਤੇ ਆਪਣੇ ਆਪ ਬਣ ਜਾਂਦੇ ਆ। ਜ਼ਿੰਦਗੀ ਦੇ ਕੰਮਕਾਰ, ਤੰਗੀਆਂ ਤੁਰਸ਼ੀਆਂ ਘਰਾਂ ਦੀਆਂ, ਇਹ ਤਾਂ ਕਦੇ ਵੀ ਨਹੀਂ ਮੁੱਕਣੀਆਂ। ਸਾਡੇ ਪਿਓ ਦਾਦੇ ਤੁਰ ਗਏ ਆ, ਉਹਨਾਂ ਤੋਂ ਨਹੀਂ ਮੁੱਕੀਆਂ, ਅਸੀਂ ਤੁਰ ਜਾਣਾ ਤਾਂ ਨਹੀਂ ਮੁੱਕਣੀਆਂ। ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਥੋੜ੍ਹਾ ਬਹੁਤਾ ਬਾਹਰ ਅੰਦਰ ਜ਼ਰੂਰ ਨਿਕਲਣਾ ਚਾਹੀਦਾ, ਕੁਦਰਤ ਨੂੰ ਨੇੜਿਓਂ ਮਾਣਨਾ ਚਾਹੀਦਾ, ਕਿਉਂਕਿ ਬਲਿਹਾਰੀ ਕੁਦਰਤ ਵਸਿਆ ਗੁਰੂ ਸਾਹਿਬ ਨੇ ਵੀ ਕਿਹਾ, ਅਤੇ ਉਹਨੂੰ ਦੇਖਣ ਦੇ ਲਈ ਫਿਰ ਕੁਦਰਤ ਦੇ ਨੇੜੇ ਤਾਂ ਜਾਣਾ ਹੀ ਪਵੇਗਾ। ਤੇ ਆਪਾਂ ਜਿਹੜੀ ਥਾਂ 'ਤੇ ਘੁੰਮਣ ਆਏ ਆ, ਇਹ ਪਿੰਡ ਪਿੱਛੇ ਤੁਸੀਂ ਦੇਖ ਸਕਦੇ ਹੋ, ਪਿੰਡ ਹੈਗਾ ਬੋਹਲੀ, ਜ਼ਿਲ੍ਹਾ ਸੋਲਨ, ਹਿਮਾਚਲ ਪ੍ਰਦੇਸ਼। ਇੱਕ ਤਾਂ ਬੋਹਲੀ ਉਹ ਹੁੰਦੀ ਹੈ ਜਿਹਦੇ ਆਪਣੇ ਮੱਝ ਸੂਣ ਤੋਂ ਬਾਅਦ ਜਿਹੜਾ ਤਾਜ਼ੇ ਦੁੱਧ ਦੀ ਬਣਾਉਂਦੇ ਆ, ਤੇ ਇੱਕ ਇਹ ਬੋਹਲੀ ਪਿੰਡ ਹੈ। ਤੇ ਬੋਹਲੀ ਪਿੰਡ ਦਾ ਆਪਾਂ ਤੁਹਾਨੂੰ ਹੁਣ ਝਾਕਾ ਦਿਖਾਉਂਦੇ ਆ। ਆਹ ਪਗਡੰਡੀ ਜਿਹੜੀ ਉਤਰ ਕੇ ਆਪਾਂ ਆਏ ਆ, ਇੱਧਰ ਉੱਪਰ ਆਪਣਾ ਹੋਮ ਸਟੇ ਸੀ, ਤੇ ਇੱਧਰ ਨੂੰ ਆਹ ਬੋਹਲੀ ਪਿੰਡ। ਥੋੜ੍ਹੇ ਜਿਹੇ ਘਰ ਆ, ਕੋਈ ਜ਼ਿਆਦਾ ਨਹੀਂ। ਇਹ ਆ ਪਿੰਡ ਤੇ ਲੋਕੀ ਕਾਫੀ ਘੁੰਮਣ ਆਉਂਦੇ ਆ ਇੱਧਰ। ਉਹ ਇੱਕ ਘੁੰਮਣ ਲਈ ਖੜ੍ਹੀ ਆ ਟੈਂਪੂ ਟਰੈਵਲਰ, ਜਿਹਦੇ ਬਾਰੇ ਮਾਨ ਸਾਹਿਬ ਕਹਿੰਦੇ ਹੁੰਦੇ ਆ, ਇੱਕ ਰੱਖਣੀ ਟਰੈਵਲਰ ਟੈਂਪੂ ਨਹੀਂ।
ਹਲਕੀ ਹਲਕੀ ਕਿਣਮਿਣ ਦੇ ਵਿੱਚ ਵਧੀਆ ਨਜ਼ਾਰਾ ਆ ਰਿਹਾ ਘੁੰਮਣ ਦਾ। ਤੇ ਉਹ ਸਾਹਮਣੇ ਪੌੜੀ ਨੁਮਾ ਖੇਤ ਤੇ ਉਹਨਾਂ ਦੇ ਵਿੱਚ ਬੀਜੀਆਂ ਹੋਈਆਂ ਫਸਲਾਂ। ਲਓ ਜੀ, ਚੜ੍ਹ ਗਿਆ ਦਿਨ ਤੇ ਦਿਨ ਦੇ ਚੜ੍ਹਾਅ ਨਾਲ ਪਹਾੜਾਂ ਦਾ ਵਿਊ ਕੁਛ ਇਸ ਤਰ੍ਹਾਂ ਦਾ ਦਿਖ ਰਿਹਾ। ਬੱਦਲ ਹਲੇ ਵੀ ਨੇੜੇ ਨੇੜੇ ਗੇੜੀਆਂ ਕੱਢ ਰਹੇ ਆ, ਜਿਵੇਂ ਚੜ੍ਹਦੀ ਉਮਰ ਦੇ ਵਿੱਚ ਨੌਜਵਾਨ ਨਹੀਂ ਕੁੜੀਆਂ ਦੇ ਪਿੱਛੇ ਪਿੱਛੇ ਘੁੰਮਦੇ ਹੁੰਦੇ। ਕਾਫੀ ਸੋਹਣਾ ਦ੍ਰਿਸ਼ ਲੱਗ ਰਿਹਾ, ਅਸਮਾਨ ਸਾਫ਼ ਤੇ ਇੱਧਰ ਬੱਦਲ। ਉਹ ਪਹਾੜਾਂ ਦਾ ਮੌਸਮ ਦਾ ਕੋਈ ਪਤਾ ਨਹੀਂ ਲੱਗਦਾ, ਜਿਵੇਂ ਆਥਣੇ ਚਾਰ ਕੁ ਸ਼ਰਾਬੀ ਇਕੱਠੇ ਹੋ ਕੇ ਮੂਡ ਜਿਹਾ ਬਣਾ ਕੇ ਪੈਗ ਦਾ ਬਹਿ ਜਾਂਦੇ ਹਨ ਉੱਥੇ ਹੀ, ਇੱਦਾਂ ਹੀ ਇੱਥੇ ਬੱਦਲਾਂ ਦਾ ਹਿਸਾਬ ਆ, ਜਿੱਥੇ ਕਿ ਚਾਰ ਬੱਦਲ ਇਕੱਠੇ ਹੋਏ ਉੱਥੇ ਹੀ ਬਰਸ ਬੁਰਸ ਕੇ ਬਸ ਦੱਬੂ ਘੁਸੜੂ ਜਿਹਾ ਕਰਕੇ ਹੋ ਜਾਂਦੇ ਆ। ਪਹਾੜਾਂ ਦੀ ਕੁਦਰਤੀ ਖੂਬਸੂਰਤੀ ਦੇਖਣੀ ਹੈ ਤਾਂ ਆਫ ਰੋਡ ਆਉਣਾ ਹੀ ਪੈਣਾ। ਸੜਕਾਂ ਜ਼ਰੂਰ ਇੱਦਾਂ ਦੀਆਂ ਮਿਲਣਗੀਆਂ, ਪਰ ਵਿਊ ਇੱਦਾਂ ਦੇ ਮਿਲਣਗੇ। ਹੈ ਸ਼ਾਨਦਾਰ ਗੱਲਬਾਤ। ਤੇ ਹੁਣ ਆਪਾਂ ਇਸ ਪਿੰਡ ਬੋਹਲੀ ਨੂੰ ਕਹਿ ਕੇ ਅਲਵਿਦਾ ਤੇ ਇੱਥੋਂ ਆਪਾਂ ਜਾਣਾ ਪਾਉਂਟਾ ਸਾਹਿਬ। ਪਾਉਂਟਾ ਸਾਹਿਬ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਉੱਥੇ ਜਮਨਾ ਦੇ ਕੰਢੇ ਉਹ 52 ਕਵੀਆਂ ਦਾ ਦਰਬਾਰ ਸਜਾਇਆ ਕਰਦੇ ਸੀ। ਭੰਗਾਣੀ ਦਾ ਯੁੱਧ ਵੀ ਉੱਥੇ ਹੋਇਆ ਸੀ। ਉਸ ਥਾਂ ਨੂੰ ਦੇਖਣ ਜਾਵਾਂਗੇ। ਤੇ ਇਹ ਥਾਂ ਇੱਥੋਂ ਦਾ ਜੋ ਵੀ ਨੇੜੇ ਦਾ ਥੋੜ੍ਹਾ ਝਾਕਾ ਬਾਕਾ ਤੁਹਾਨੂੰ ਦਿਖਾਇਆ, ਉਹ ਕਿਵੇਂ ਲੱਗਿਆ? ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਇਹਦੇ ਨਾਲ ਬਣੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।